ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਂ ਦਾ ਡੇਰੀ ਫਾਰਮ 5811 ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜਸਰਾਹੂਰ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਹੀ ਝੋਟੇ ਦਿਖਾਵਾਂਗੇ ਬਿਲਕੁਲ ਗੱਬਣ ਤਿਆਰ ਆ ਤੇ ਆਪਾਂ ਪਹੁੰਚੇ ਆ ਭਾਈ ਅਮਰਦੀਪ ਸਿੰਘ ਹੁਣਾਂ ਦੇ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਨੇ ਇਹਦੀ ਡਿਟੇਲ ਆਜੋ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਸਾਰੀਆਂ ਮੇਰੀਆਂ ਧੀਆਂ ਭੈਣਾਂ ਸਾਰਿਆਂ ਸਤਿ ਸ਼੍ਰੀ ਅਕਾਲ ਜੀ ਤੁਸੀਂ ਸਨੋਂ ਠੀਕ ਠਾਕ ਜੀ ਜੀ ਗੁਰੂ ਰਾਮਦਾਸ ਦੀ ਕਿਰਪਾ ਜੀ ਚਲੋ ਕਿਰਪਾ ਹੀ ਚਾਹੀਦੀ ਆ ਜੀ ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਤੇ ਮੇਰਾ ਬਹੁਤ ਜਣੇ ਅੱਗੇ ਤੁਸੀਂ ਆਪਾਂ ਵੀਡੀਓ ਪੁਰਾਣੇ ਪਾਉਨੇ ਆ ਨਾਮ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਹਾਂਜੀ ਬਾਕੀ ਮੇਰਾ ਪਿੰਡ ਥੋੜਾ ਜਿਹਾ ਹਟਮਾਏ ਮੇਰੇ ਨਾਲ ਭਤੀਆਂ ਦੀ ਮੱਝ ਆ ਠੀਕ ਹੈ ਠੀਕ ਹੈ ਜੀ ਇਹ ਘਰ ਦੀ ਮੱਝ ਨੇ ਘਰ ਦੀ ਜੰਪ ਆ ਲਿਆ ਠੀਕ ਹੈ ਠੀਕ ਹੈ ਜੀ ਹਾਂ ਤੇ ਇਹਨਾਂ ਕਦੀ ਨਾਕ ਦੀ ਡੰਗਰ ਵੇਚਿਆ ਤੇ ਨਾਕ ਦੀ ਲਿਆਈ ਹੈ ਅੱਛਾ ਜੀ ਤੇ ਇਹਨਾਂ ਨੂੰ ਉਹੋ ਜਿਹਾ ਤਜਰਬਾ ਨਹੀਂ ਹੁੰਦਾ ਚਾਚਾ ਸਾਡੀ ਮੱਝ ਵੇਚਦੇ ਠੀਕ ਹੈ ਠੀਕ ਹੈ ਜੀ ਤੇ ਮੈਂ ਚੱਲੇ ਸਾਡਾ ਤੇ ਰੋਜ਼ ਦਾ ਕੰਮ ਆ ਹਾਂ ਜੀ ਹਾਂ ਜੀ ਨਹੀਂ ਬਿਲਕੁਲ ਬਿਲਕੁਲ ਜੀ ਸਾਨੂੰ ਇਹਨਾਂ ਨਾ ਸ਼ਿੰਗਾਰੀ ਨਾ ਨਾ ਨੂੰ ਆਏ ਉਸ ਤਰ੍ਹਾਂ ਖਿਹਾਰੇ ਪਹਿਲੇ ਘਰ ਵਾਲੇ ਜੀ ਰੱਖਿਆ ਹਾਂ ਹਾਂ ਜੀ ਹਾਂ ਜੀ ਲਓ ਭਈਆ ਘਰੇਲੂ ਪਸ਼ੂ ਆ ਤੇ ਬਾਈ ਹੁਣਾਂ ਦੇ ਨਾਲ ਬਾਕੀ ਗੱਲ ਕਰਕੇ ਤੁਹਾਨੂੰ ਦੱਸਦੇ ਆ ਖੋਲ ਖਾਲ ਕੇ ਦਿਖਾਉਨੇ ਆ ਤੇ ਇੱਕਰ ਆਪਣਾ ਬਈ ਨਾਮ ਫੁੱਲ ਦੱਸ ਤੇ ਐਡਰੈਸ ਦੱਸ ਦਿਓ। ਆ ਐਡਰੈਸ ਆ ਮੁੰਡੇ ਕੋਲ ਤੁਸੀਂ ਪੁੱਛੋ ਜੀ। ਆ ਮੇਰਾ ਗੁਲਾਬ ਸਿੰਘ ਆ। ਅੱਛਾ ਜੀ। ਜਸਰਾਵਰ ਪਿੰਡ ਦੇ ਦਾਣਾ ਮੰਡੀ ਦੇ ਸਾਹਮਣੇ ਸਾਡਾ ਡੇਰਾ ਪੈ ਜਾਂਦਾ। ਅੱਛਾ ਜੀ। ਹਾਂ ਜੀ। ਠੀਕ ਹੈ ਜੀ ਫੋਨ ਨੰਬਰ ਬੋਲ ਦਿਓ ਬਈ ਜੀ। ਤੇ ਦਾਣਾ ਮੰਡੀ ਦੇ ਸਾਹਮਣੇ ਸਾਡਾ ਡੇਰਾ ਆ ਜਾਂਦਾ ਜਸਰਾਵਰ ਸਰਕਾਰੀ ਦਾਣਾ ਮੰਡੀ ਦੇ ਸਾਹਮਣੇ। ਠੀਕ ਹੈ ਠੀਕ ਹੈ ਮਾ ਫੋਨ ਨੰਬਰ ਇੱਕਰ ਬੋਲ ਦਿਓ। 9943 52566 ਠੀਕ ਹੈ ਜੀ। ਹਾਂ ਜੀ। ਤੇ ਕਰੀਏ ਜੀ ਸ਼ੁਰੂਆਤ ਹਾਂਜੀ ਦੱਸਿਓ ਬਾਈ ਕਿ ਕਿਨਵਾ ਸੂਗਾ ਸੂਣਾ ਝੋਟੀ ਨਾਲ ਤੇ ਕੀ ਇਹਦਾ ਮਿਲਕ ਰਿਕਾਰਡ ਰਿਆ ਜੇ ਇਹ ਵੀਰ ਜੀ ਦੋ ਸੂਵੇ ਅਹੀਂ ਚੋਈ ਆ ਅੱਛਾ ਜੀ ਪਿਛਲਾ ਤੀਜੇ ਸੂਵੇ ਆ ਠੀਕ ਹੈ ਠੀਕ ਹੈ ਜੇ ਲਾਲੇ ਦੇ ਭਾਵੇਂ ਚੌਥੇ ਲੱਜ ਹੈ ਮੈਂ ਹੈਨਾ ਠੀਕ ਹੈ ਠੀਕ ਹੈ ਜੇ ਚੌਥੇ ਸਵੇਰ ਮੱਝ ਆ ਠੀਕ ਹੈ ਠੀਕ ਹੈ ਤੇ ਰਿਕਾਰਡ ਵਾਲੀ ਦੁੱਧ ਛੇ ਘੜੀ ਆਏ ਠੀਕ ਹੈ ਠੀਕ ਹੈ ਪਿਛਲੇ ਸਵੇਰੇ ਬਈ ਕਿੰਨਾ ਦੁੱਧ ਚੋਆ ਆਨੇ ਜੀ 16 ਲੀਟਰ ਹੀ ਚੋਦੇ ਰਿਆ 15 ਤੋਂ ਪਲੱਸ ਚੋਦੇ ਰਿਆ 16 ਦੇ ਥੋੜਾ ਥੱਲੇ ਹੋਊਗਾ ਇਦਾਂ ਠੀਕ ਹੈ ਠੀਕ ਹੈ ਠੀਕ ਠੀਕ ਹੈ ਚੋਦੇ ਰਿਆ ਪੰਨ ਲਓ ਜੀ 15 ਤੋਂ ਹੀ ਲਓ ਪੱਕਾ ਦੋ ਸਵੇਰ ਚੋਈ ਆ ਤੇ ਕੱਦ-ਕੱਡ ਵੀ ਚੰਗਾ ਇਹਦਾ ਰਿਕਾਰਡ ਆ ਵੀਰ ਜੀ ਇਹ ਆ ਤੁਵੇਂ ਵੀ ਲੈ ਤਾਂ ਕਿ ਦੁੱਧ ਦੇਂਦੀ 6-7 ਕਿਲੋ ਦੁੱਧ ਇਹਨਾਂ ਦੇ ਸੀਲ ਬੜੀ ਅੱਛਾ ਜੀ ਤੁਹਾਨੂੰ ਬੜਾ ਬਾਹ ਦੂਜਾ ਡੰਗਰ ਪਾਉਂਦੇ ਨਹੀਂ ਬਾਪੂ ਸੀਲੀ ਦੇ ਵਿੱਚ ਮਸ਼ਹੂਰ ਡੰਗਰਾਂ ਦੇ ਨੇ ਨਹੀਂ ਬਿਲਕੁਲ ਬਿਲਕੁਲ ਜੀ ਤੇ ਖੋਲੋ ਭਾਈ ਜੀ ਨੂੰ ਫਿਰ ਖੋਲ ਕੇ ਵਿਖਾਈਏ ਵਿਖਾਈਏ ਖੋਲ ਵੀ ਰੋਏ ਇਹਨਾਂ ਦੀ ਛੋਟੀ ਵੀ ਤਿਆਰ ਕਰੀਏ ਫਿਰ ਪਤਾ ਲੱਗਦਾ ਹੈ ਨਾ ਨਹੀਂ ਬਿਲਕੁਲ ਬਿਲਕੁਲ ਜੀ ਲਓ ਭਾਈ ਜੀ ਯਾਟ ਬਲਾਇਆ ਕਰੀ ਜੇ ਤੇ ਕੱਡ-ਕੱਡ ਵੀ ਚੰਗਾ ਵਾ ਸੀਲੀ ਤਾਂ ਜਦੋਂ ਦੋ ਜਣੇ ਬਹਿ ਕੇ ਚੋਣ ਅੱਛਾ ਜੀ ਜਲਦੀ ਹੈਗੀ ਪੀ ਇਹਦੇ ਠੀਕ ਹੈ ਠੀਕ ਹੈ ਜੀ ਲੋ ਵੀ ਪਸਾਨ ਵੀਰੋ ਬਾਕੀ ਹੁਣ ਖੋਲ ਕੇ ਵਿਖਾਉਨੇ ਆਂ ਇਹ ਕੱਡ ਕੱਡ ਵੀ ਚੰਗਾ ਆ ਲੈਣੀ ਹੈ ਆਪਣੀ ਨਰਕ ਪਰਖ ਨਾਲ ਲਵੇ ਠੀਕ ਹੈ ਠੀਕ ਇਹ ਦੇਖਣੀ ਪੈਂਦੀ ਖਰੀਦਣ ਵਾਸਤੇ ਜਿੰਨੇ ਪੈਸੇ ਖਰਚਨੇ ਉਹ ਆਪ ਦੀ ਸੇ ਸਮਝਦੇ ਮੁਤਾਬਕ ਲਾ ਸਾਫ ਸੁਥਰੀ ਹੈ ਠੀਕ ਹੈ ਠੀਕ ਹੈ ਉਹ ਤਾਂ ਸਾਡੇ ਵਪਾਰੀ ਦੇ ਗਾੜੀ ਕਿਹੜੀ ਨਹੀਂ ਤੇ ਅਸੀਂ ਸ਼ਿੰਗਾਰ ਕੇ ਇਹਨੂੰ ਧੁੰਗਰੇ ਨਹੀਂ ਬਿਲਕੁਲ ਇਹ ਫਰਕ ਪੈ ਜਾਂਦਾ ਵਪਾਰੀ ਵਾਲੇ ਟਰੈਲੋਂ ਪਟੂਆਂ ਦਾ ਹਾਂਜੀ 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 ਦੇਖੋ ਨਹੀਂ ਬਾਈ ਜੇ ਤੇ ਰੱਛਾ ਹੈ ਬੜਾ ਨਾ ਉਹ ਜਾਂ ਪਹਾੜਿਆ ਦੇਸੀ ਚਲੋ ਕੋਈ ਗੱਲ ਨਹੀਂ ਹਲ ਗਈ ਹੈ ਉਹ ਦੋ ਬੋਲੀ ਖੜੋ ਪੇਠ ਪੜਿਆ ਲਾਉ ਬਹੁ ਦੀ ਚੌੜੀ ਆ ਦਮਨੀ ਕੇ ਸੁਹਾਗ ਬਾਈ ਕਹਿੰਦਾ ਅਗੇ ਤੇਜਾ ਸੁਣਾਵਨੇ ਤੇ ਬਿੰਦੀਆਂ ਵਾਲਾ ਹਵਾਨਾ ਆ ਗਿਆ ਕਰੋ ਲਾਗੇ ਤੋਂ ਚੱਕ ਤੇ ਪੰਡਾਂ ਪੰਆਂ ਕਰਮਾਲੀ ਨਾਣ ਚਾਪ گاਵਾਂ ਵਰਗਾ ਹਵਾਨਾ ਲਾਇਆ ਵਾ ਇਹ ਥਣ ਥਣ ਵੀ ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਲਾਇਆ ਵਾ ਬਹੁ ਦੀ ਚੰਗੇ ਰਿਕਾਰਡ ਵਾਲੀ ਆ ਤੇ 16 ਲੀਟਰ ਬਾਈ ਕਹਿੰਦਾ ਕਿ ਦੁੱਧ ਪਿਛਲੇ ਸਵੇਪਾ ਦਾ ਚੋਇਆ ਵਾ ਕਲ ਆਇਤੀ ਮੜੀ ਰੋਕਿਓ ਬਾਈ ਜੀ ਇਧਰੋਂ ਮੜਾ ਜਾ ਉੱਥੇ ਘਮਾ ਲਓ ਇੱਕ ਵਾਰੀ ਫੇਰ ਆਉਣ ਲੱਗੋ ਬਾਈ ਜੀ ਸਿਹਤ ਤੋਂ ਅਸੀਂ ਕੀ ਕਰ ਸਕਦੇ ਆ ਜੇ ਚੰਗਾ ਆ ਗਿਆ ਉਹਦੇ ਸਿੰਘ ਸੁng ਵੀ ਚੰਗਾ ਵਾ ਵੇ ਕਿੰਨਾ ਕੁ ਲਾਜੂਗੀ ਟਾਈਮ ਆ ਟਾਈਮ ਵਿੱਚ ਵੀ ਜੀ ਇਹ 2-3 ਦਿਨਾਂ ਵਿੱਚ ਆਏ ਦੇ ਬਾਦੋਂ ਠੀਕੇ ਇੱਕ ਦੋ ਦਿਨ ਵੱਧ ਵੀ ਖੜ ਸਕਦੀ ਬਾਕੀ ਤਿਆਰੀ ਐ ਇਸ ਟਾਈਮ ਬਿਲਕੁਲ ਤਿਆਰੀ ਤੇ ਆ ਇੱਕ ਅੱਧੇ ਨੂੰ ਕਰਦੇ ਮੈਂ ਇਹਨੂੰ ਇਧਰ ਨੂੰ ਚੰਦਾ ਛੁਡਾ ਬਹੁਤ ਹੀ ਚੰਗਾ ਵਾ ਬਾਕੀ ਐਂਡ ਤੱਕ ਨਹੀਂ ਜਾਂਦੀ ਆ ਰਾਤ ਨੂੰ ਸੂਬੇ ਪਾਣੀ ਨੂੰ ਚਲੋ ਲੈਓ ਲੈਓ ਹੋਰ ਲੈਓ ਇਧਰ ਨੂੰ ਲੋਬ ਜੀ ਕੋ ਚਟ ਥਣ ਪਾਂਡਾ ਬਹੁਤ ਹੀ ਚੰਗਾ ਤੇ ਐਣ ਬਿੰਦਿਆਂ ਵਾਲਾ ਹਵਾਨਾ ਆ ਗਿਆ ਵਾ ਤੇ ਬਿੰਦਿਆਂ ਵਾਲਾ ਹਵਾਨਾ ਇਹਦਾ ਪਸ਼ੂ ਬਹੁਤ ਹੀ ਚੰਗਾ ਹੁੰਦਾ ਵਾ ਇਹ ਨਾੜਾ ਨੂੜਾ ਵੀ ਹਵਾਨੇ ਦੇ ਚੰਗੇ ਆ ਗੀਆਂ ਡਰਦੀ ਥੋੜਾ ਜਿਹਾ ਤੇ ਬਾਈ ਮੁੱਲ ਫਿਰ ਇਹਦਾ ਕੀ ਜੇ ਉਹਨੇ ਦੇਖੋ ਵੀਰ ਜੀ ਆਪਾ ਜੀ ਨੂੰ ਪਤਾ ਹੀ ਆ ਪਾ ਪੰਜੇ ਮਰਕੋਂ ਦੀ ਨਾ ਅਸੀਂ ਦਿਵਸਾ ਨਾਲ ਕਿ ਅਸੀਂ 1.5 ਲੱਖ ਮੁੱਲ ਪਾਉਣਾ ਸੀ ਬਾਕੀ ਉਹ ਤੁਹਾਡਾ ਘਰ ਦਾ ਕੰਮ ਤੁਹਾਨੂੰ ਦੁਖਣੀ ਨਹੀਂ ਤੁਹਾਡਾ ਪੰਪ ਮੁੱਲ ਪਾਉਣੇ ਜੀ 1/2 ਲੱਖ ਰੁਪਈਆ ਅਛਾ ਜੀ ਹਾਂਜੀ ਤੇ ਉਹਦੇ ਦੇ ਨਹੀਂ ਆਪਾਂ ਕਿੱਥੇ ਇੱਕ ਛਾੜੀ ਦੇਣੀ ਜਿੱਥੇ ਆਪਾਂ ਜਿੱਤਣਾ ਰਾਲ ਮਿਲ ਕੇ ਆ ਮੁੰਡੇ ਨਾਲ ਕੋਈ ਭੈਣ ਭਰਾ ਕਰ ਲਏ ਗੱਲ ਛੋੜ ਕਰਦਾ ਖੁੱਲੀ ਜੀ ਨਹੀਂ ਗਏ ਠੀਕ ਹੈ ਠੀਕ ਹੈ ਲਓ ਬਜੀ ਛੋੜ ਛੰਪਾ ਜਿਹੜਾ ਬਾਈ ਕਹਿੰਦਾ ਕਿ ਖੁੱਲਾ ਕਰਦਾਂਗੇ ਭੈਣ ਭਰਾ ਦੇ ਘਰ ਜਾਣੀ ਆ ਹਾਂਜੀ ਹਾਂਜੀ ਪੰਜ ਜੋ ਜਾਇਦ ਮੋਲਿਆ ਉਹ ਲੈ ਲਵਾਂਗੇ ਠੀਕ ਹੈ ਠੀਕ ਹੈ ਜੀ ਕੋਈ ਫੋਨ ਕਰੇ ਮੱਝ ਆਪਾਂ ਦੇ ਕੇ ਸ਼ਕਲਾਹ ਇਹ ਵੀ ਘਰ ਦੀ ਚੀਜ਼ ਆ ਬਾਹਰ ਦੀ ਲੋ ਬਾਈ ਮੋੜਨਾ ਬਾਈ ਕਹਿੰਦਾ ਕਿ ਕਿਸ ਨੂੰ ਨਹੀਂ ਆ ਬਾਕੀ ਫੋਨ ਕੋਈ ਵੀਰ ਭਰਾ ਲਾਵੇ ਬਾਈ ਉਹਨਾਂ ਨੂੰ ਤੇ ਮੈਂ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਕਰੋ ਜੀ ਚੈਟ ਫੇਸ ਉਹਨੇ ਬਹੁਤ ਚੰਗਾ ਵਾ ਜੈੱਡ ਬਲਾਇਕ ਮੱਝ ਆ ਤੇ ਥਾਣਾ ਦਾ ਸੈੰਗਰ ਵੀ ਬਹੁਤ ਚੰਗਾ ਵੈਣ ਜੈੱਡ ਬਲਾਇਕ ਤੇ ਪਿਓਰ ਮੋਹਰਾ ਨਸਲ ਦੀ ਆ ਗਈ ਆ ਕਰੋ ਚੈੱਕ ਥਾਣ ਭਾਂਡੇ ਵੱਲੋਂ ਤੇ ਆ ਚਫ ਗਾਵਾਂ ਨੂੰ ਕਟੰਦੀ ਆ ਭਾਈ ਜੀ ਵੀਰ ਜੀ ਇੱਕ ਅੱਧੇ ਦਿਨ ਤੇ ਹੈ ਭਾਈ ਇਹ ਫੋਨ ਲੈਣੇ ਜੇ ਬਣੂ ਹੋ ਰਹੇ ਠੀਕ ਆ ਠੀਕ ਆ ਜੀ ਹਾਂਜੀ ਲਓ ਭਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ